ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਤੇ ਆਉਂਦੇ ਜਾਂਦੇ ਹੀ ਰਹਿੰਦੇ ਆ ਦੋਸਤੋ। ਰੂਟੀਨ 'ਚ ਹੀ ਇੱਥੋਂ ਤੁਹਾਨੂੰ ਦੋਸਤੋ ਵੀਡੀਓ ਦਿਖਾਈ ਦੀਆਂ। ਹਮੇਸ਼ਾ ਹੀ ਇਸ ਘਰ ਦੇ ਵਿੱਚੋਂ 7-7, 8-8 ਨਗ ਦੋਸਤੋ ਦਿਖਾਏ ਆ, ਜਿਹਦੇ ਵਿੱਚ ਅੱਜ ਵੀ ਤੁਹਾਨੂੰ ਦੋਸਤੋ 7 ਨਗ ਦਿਖਾਊਂਗਾ। ਚਾਰ ਨਗ ਦੋਸਤੋ ਬੂਰੀਆਂ ਦੇ ਵਿੱਚ ਹੋਣਗੇ, ਦੋ ਨਗ ਦੋਸਤੋ ਮੁਰ੍ਹਾ ਨਸਲ ਦੇ ਵਿੱਚ ਦੋ ਥਣਾਂ ਵਾਲੀਆਂ ਕੱਟੀਆਂ ਹੋਣਗੀਆਂ ਤੇ ਇੱਕ ਪਹਿਲੇ ਨੰਬਰ ਵਾਲੀ ਦੋਸਤੋ ਨੀਲੀ ਰਾਵੀ ਹੋਊਗੀ। ਇਹ ਸੱਤ ਨਗ ਦੋਸਤੋ ਤੋਰ ਕੇ ਦੇਖਾਂਗੇ, ਥਣ ਥੁਣ ਐਨ ਤੁਹਾਨੂੰ ਦੋਸਤੋ ਤਸੱਲੀ ਕਰਾ ਦੂੰਗਾ। ਬਾਕੀ ਜਿਹੜਾ ਵੀ 10 ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੇ ਤੇ ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ, ਤੇ ਵੈਸੇ ਨਗ ਸਾਰੇ ਤੋਰ ਕੇ ਦੇਖਾਂਗੇ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ ਬਾਈ, ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਪਰਿਵਾਰ ਠੀਕ ਠਾਕ ਆ?
ਵਧੀਆ ਵਧੀਆ।
ਹਾਂ, ਕਿਰਪਾ ਭਗਵਾਨ ਦੀ, ਤੂੰ ਸੁਣਾ।
ਆਈ ਜਾਂਦਾ ਮਾਲ ਵਿਕਰੀ?
ਆਈ ਜਾਂਦਾ ਮਾਲ, ਕਿਰਪਾ ਨਾਲ ਜਾਈ ਜਾਂਦੇ।
ਠੀਕ ਹੈ। ਅੱਛਾ, ਨਾਂ ਦੱਸ ਦੀ ਆਪਣਾ।
ਨਾਂ ਆਪਣਾ ਲੱਖਾ ਵਾ ਬਾਈ, ਤੈਨੂੰ ਕਹੇ ਪਤਾ ਹੀ ਆ।
ਹਾਂਜੀ।
ਹਰੇਕ ਵੀਡੀਓ ਦੱਸਦੇ, ਪਿੰਡ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਲਾਗੇ।
ਹਾਂਜੀ। ਠੀਕ ਹੈ। ਅੱਛਾ ਅੱਛਾ, ਸੱਤ ਨਗ ਅੱਜ ਹੋਣਗੇ, ਜਿਹਦੇ ਵਿੱਚ ਚਾਰ ਤਾਂ ਬੂਰੀਆਂ ਹੀ ਆ।
ਚਾਰ ਬੂਰੀਆਂ ਕੱਟੀਆਂ, ਦੋ ਦੋ ਥਣੀਆਂ ਕੱਟੀਆਂ, ਦੁੱਲ ਕੱਟੀਆਂ ਜਿਹਨੂੰ ਆਪਾਂ ਕਹਿੰਦੇ ਨੇ।
ਹਾਂ।
ਇੱਕ ਆ ਨੀਲੀ ਰਾਵੀ।
ਨੀਲੀ ਰਾਵੀ।
ਹਾਂ।
ਕਿੰਨੇ ਟਾਈਮ ਦੀ ਹੋਊਗੀ ਇਹ ਨੀਲੀ ਰਾਵੀ?
ਇਹ ਕੱਟੀ 1.5 ਸਾਲ ਦੀ ਪਰ।
1.5 ਸਾਲ ਦੀ ਹੈ।
ਹਾਂ।
ਠੀਕ ਹੈ। ਤੇ ਬਾਕੀ ਦੋਸਤੋ ਰਾਜੀ ਹੈ ਕੱਟੀ, ਪੁੜੇ ਪਾੜੇ ਦੇਖੋ ਇਹਦੇ, ਠੀਕ ਹੈ। ਤੇ ਖੋਲ੍ਹੀਂ ਮਾੜੀ ਜੀ, ਤੋਰ ਕੇ ਦੇਖ ਲਈਏ। ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ ਜੀ।
ਬਹੁਤ ਸੀਲ ਪਸ਼ੂ ਆ।
ਬਸ ਲੈ ਆ, ਲੈ ਆ, ਤੋਰ ਲਿਆ। ਇਹ ਆ ਲਓ ਦੋਸਤੋ, ਨੀਲੀ ਰਾਵੀ ਨਸਲ ਦੇ ਕਰੈਕਟਰ ਸਾਰੇ ਪੂਰੇ ਕਰਦੀ ਹੈ ਦੋਸਤੋ, ਸਿੰਗ ਗੋਲਾਈ ਦੇ ਵਿੱਚ ਹੈ, ਠੀਕ ਹੈ। ਸੋਹਣੇ ਢਾਂਚੇ ਦੀ ਹੈ ਤੇ ਬਾਕੀ ਪਿੱਠ ਪੁੜਾ ਵੀ ਸੋਹਣਾ। ਬਸ ਠੀਕ ਹੈ ਬਾਈ, ਮੋੜ ਲਿਆ। ਫੇਸ ਕੁਆਲਿਟੀ ਦੋਸਤੋ ਦਿਖਾ ਦਿੰਨਾ ਜੀ, ਅੱਖਾਂ ਦੋਵੇਂ ਵਾਈਟ ਹੋਣਗੀਆਂ, ਫੇਸ ਤੇ ਸਿੱਧਾ ਪਟਾ। ਸਿੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ। ਪਹਿਲੇ ਨੰਬਰ ਵਾਲੀ ਦੋਸਤੋ ਇਹ ਦਿਖਾ ਰਿਹਾ ਤੁਹਾਨੂੰ, ਥਣ ਵਧੀਆ ਚਾਰ ਨਿਖੜਵੇ ਹੋਣਗੇ। ਤੇ ਰੇਟ ਬਾਈ ਇਹਨਾਂ ਦੇ?
ਰੇਟ ਤੇ ਪਤਾ ਹੀ ਆ ਜੀ ਬਾਈ, ਫੋਨ ਤੇ ਹੀ ਆਪਾਂ ਕਰਦੇ ਹਾਂ।
ਫੋਨ ਤੇ ਹੀ ਹੋਣੇ ਸਾਰਿਆਂ ਦੇ?
ਸਾਰਿਆਂ ਦੇ ਫੋਨ ਤੇ ਕਰਾਂਗੇ ਰੇਟ।
ਠੀਕ ਹੈ।
ਕਿਉਂਕਿ ਬੰਦੇ ਨੂੰ ਪਤਾ ਅਮਰ ਜੀ, ਉਹ ਆਉਂਦੇ ਫਿਰ।
ਠੀਕ ਹੈ।
ਵੀਡੀਓ ਆ ਬੰਦੇ ਵਿਚਾਰੇ ਉਹ ਲੈ ਜਾਂਦੇ ਆਪਾਂ ਤੋਂ, ਵਪਾਰੀ ਬੰਦੇ।
ਅੱਛਾ ਅੱਛਾ।
ਫੇਰ ਇੰਨਾ ਕੁ ਪਰਦਾ ਰੱਖੀਦਾ ਯਾਰ।
ਠੀਕ ਹੈ।
ਰੇਟ ਆਪਾਂ ਜਾਇਜ਼ ਤਾਂ ਹੀ ਤਾਂ ਮਾਲ ਨਹੀਂ ਖੜਦਾ, ਤੈਨੂੰ ਪਤਾ ਹੀ ਆ।
ਠੀਕ ਹੈ, ਰੇਟ ਹਾਂ।
ਉਹਦੇ ਆਪਾਂ ਕਿੰਨੇ ਦੀ ਪਾਈ? 16 17 ਦੀ ਪਾਈ। ਹਾਂ।
ਮੰਨ ਕੇ ਚੱਲ ਵੀ ਇਹ ਦੋ ਆ ਗਈਆਂ ਆਪਣੇ ਕੋਲ, ਦੋ ਦੋ ਥਣਾਂ ਵਾਲੀਆਂ।
ਇਹ ਦੋ ਥਣੀਆਂ, ਦੋ ਕੱਟੀਆਂ ਆਪਣੇ ਕੋਲੇ।
ਠੀਕ ਹੈ।
ਹਾਂ, ਕੱਟੀ ਬਹੁਤ ਜ਼ਿਆਦਾ ਵਾਲੀ ਕੱਟੀ ਹੈ ਵੀਰੇ, ਹਰਿਆਣੇ ਨੇ ਕੱਟੀਆਂ।
ਹਾਂ।
ਤੇ ਲੈ, ਐਨ ਪ੍ਰੋਪਰ ਥਣ ਦੋ।
ਠੀਕ ਹੈ।
ਦੋ ਸੁਰਾਖ ਹੋਣਗੇ, ਫੁੱਲ ਆਪਣੀ ਗਾਰੰਟੀ ਲੈ, ਸੀਲ ਬੱਚੇ ਪੂਰੇ ਲੈ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਬਸ ਸਾਲ ਕੁ ਦੀ ਮਸਾਂ ਅਮਰ ਜੀ।
ਸਾਲ ਦੀ।
ਹਾਂ, ਸਾਲ ਦੀ ਬੱਚੀ। ਮਹਾ ਸਿੰਗ ਅਮਰ ਜੀ ਵੇਖ, ਕਮਾਲ ਦੇ ਲੱਗੇ ਦੋਵਾਂ ਕੱਟੀਆਂ ਉਹਨਾਂ ਨੂੰ।
ਬਾਕੀ ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ, ਠੀਕ ਹੈ।
ਲੈ, ਸਿੰਗ ਜਮਾ ਕੋਲੋਂ ਮੋੜੇ ਲੈ, ਜਮਾ ਉਂਗਲ ਹੋਣ ਨਹੀਂ ਲੰਘਦੀ।
ਸਿੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰ ਲਿਆ, ਠੀਕ ਹੈ। 1 ਸਾਲ ਥਣ ਦੋਸਤੋ ਦੋ ਵਧੀਆ ਹੋਣਗੇ ਤੇ ਬਾਈ ਕਹਿੰਦੇ
ਕਮਾਲ ਦੀ ਕੱਟੀ। ਪ੍ਰੋਪਰ ਦੋ ਥਣ ਹੋਣਗੇ ਅਮਰਜੀਤ, ਦੋ ਵੀਰੇ ਸੁਰਾਖ ਪੈਣਗੇ, ਇਹ ਨਹੀਂ ਗੱਲ, ਦੋ ਧਾਰਾਂ ਪੈਣਗੇ, ਉਹ ਨਹੀਂ।
ਅੱਛਾ।
ਕੰਮ ਆਪਣਾ ਠੱਗੀ ਧੋਖੇ ਵਾਲਾ ਕੋਈ।
ਲੋ ਦੋਸਤੋ, ਇਹ ਦੂਜੇ ਨੰਬਰ ਵਾਲੀ ਤੁਹਾਨੂੰ ਕੱਟੀ ਦਿਖਾ ਰਿਹਾ ਦੋਸਤੋ, ਮੋਹਰਾ ਨਸਲ ਦੇ ਵਿੱਚ ਆ, ਠੀਕ ਹੈ ਜੀ। ਤੇ ਬਾਕੀ ਸਿੰਗ ਸੁੰਗ ਦੇਖੋ, ਬਿਲਕੁਲ ਨੇੜਿਓਂ ਦੋਸਤੋ ਗੋਲ ਕਰਨਾ ਸ਼ੁਰੂ ਕਰਤਾ। ਇਹ ਦੂਜੇ ਨੰਬਰ ਵਾਲੀ ਕੱਟੀ ਦੋਸਤੋ ਦਿਖਾ ਰਿਹਾ ਤੁਹਾਨੂੰ, ਨੰਬਰ ਵਾਈਜ਼ ਸਾਰੀਆਂ ਹੀ ਕੱਟੀਆਂ ਦੱਸ ਦਿੰਨਾ, ਠੀਕ ਹੈ ਜੀ। ਇਹ ਆ ਲੋ ਦੋਸਤੋ, ਥਣਾਂ ਦੀ ਸ਼ੇਪ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ।
ਇਹ ਮੰਨ ਕੇ ਚੱਲੋ ਵੀ ਦੂਜੇ ਨੰਬਰ ਵਾਲੀ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਇਹਦੇ ਨਾਲ ਹੀ ਇੱਕ ਹੋਰ ਕੱਟੀ ਹੈ, ਮੋਰਾ ਨਸਲ ਦੀ।
ਹੋਰ ਕੱਟੀ ਆ ਗਈ। ਇਹ ਤਾਂ ਅਮਰਜੀਤ ਫਿਰ ਗਹਿਣਾ ਹੀ ਆ, ਜਿਹਨੂੰ ਆਪਾਂ ਜੱਤ ਵਾਲੀ ਕੱਟੀ ਕਹਿ ਦਿੰਦੇ ਆ।
ਅੱਛਾ, ਹਾਂ ਹਾਂ, ਠੀਕ ਹੈ ਦੋਸਤੋ, ਥਣ ਇਹਦੇ ਵੀ ਵਧੀਆ ਹੋਣਗੇ ਜੀ।
ਜਮਾ ਜੈਡ ਬਲੈਕ ਕਾਲੀ ਸ਼ਾਹ ਕੱਟੀ ਆ। ਲੈ ਥਣ ਇਹਦੇ ਦੇਖ ਕਰਮ ਵਾਲੀ ਸੋਹਣੇ, ਪੈਠ ਪੁੜਾ ਵੇਖ।
ਆ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ ਜੀ, ਠੀਕ ਹੈ।
ਹਾਂ,
ਬਾਕੀ ਜੱਤ ਵਾਲੀ ਦੋਸਤੋ ਕੱਟੀ ਆ। ਤੇ ਉਮਰੋਂ ਬਾਈ ਕਿੰਨੀ ਹੋਊਗੀ ਇਹ?
ਉਮਰ ਇਹ ਵੀ ਸਾਲ ਕੁ ਦੀ ਆ ਵੀਰੇ ਮਸਾਂ।
ਅੱਛਾ, ਇਹ ਵੀ ਸਾਲ ਦੀ ਹੈ, ਠੀਕ ਹੈ।
ਹਾਂ, ਜਾਨੀ ਸਾਲ ਦੀ ਮਸਾਂ ਕੱਟੀ ਆ। ਤੇ ਸਿੰਗ ਇਹ ਵੀ ਕਰਮ ਵਾਲੀ ਜਮਾ ਗੋਲਾ ਕੋਲੋਂ, ਮੱਥਾ ਮੁੱਥਾ ਪੂਰਾ ਚੌੜਾ।
ਨੇੜਿਓਂ ਸਿੰਗ ਗੋਲ ਕਰ ਰਿਹਾ।
ਹਾਂ,
ਬਾਕੀ ਜੱਤ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਇਹ ਵੀ ਤਕਰੀਬਨ 1 ਸਾਲ ਦੇ ਘੇਰ ਦੇ ਵਿੱਚ ਉਮਰ ਹੈ।
ਜੱਤ ਵਾਲੀ। ਹਾਂ, ਇੱਕ ਸਾਲ ਦੇ ਘੇਰੇ।
ਹਾਂ, ਵੈਸੇ ਕੱਦ ਕਾਠ ਵੀ ਠੀਕ ਹੈ। ਬਸ ਠੀਕ ਹੈ ਬਾਈ, ਮੋੜ ਦਿਆ। ਥਣ ਦੋਸਤੋ ਦੋ ਹੋਣਗੇ, ਓਰੀਜਨਲ ਹੋਣਗੇ। ਤੇ ਸਿੰਗ ਦੋਸਤੋ ਇਸ ਕੱਟੀ ਨੇ ਵੀ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ। ਇਹ ਤੀਜੇ ਨੰਬਰ ਵਾਲੀ ਕੱਟੀ ਹੈ ਦੋਸਤੋ, ਥਣ ਦੋ ਹੋਣਗੇ, ਬਿਲਕੁਲ ਵਧੀਆ ਥਣ ਹੋਣਗੇ ਜੀ, ਠੀਕ ਹੈ। ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨਾ, ਇਹ ਆ ਲਓ ਦੋਸਤੋ, ਠੀਕ ਹੈ ਜੀ। ਵਧੀਆ ਦੋ ਥਣ ਹੋਣਗੇ ਤੀਜੇ ਨੰਬਰ ਵਾਲੀ ਕੱਟੀ, ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਤੋਂ ਇਲਾਵਾ ਦੋਸਤੋ ਗਾਹਾਂ ਬੂਰੀਆਂ ਸ਼ੁਰੂ ਹੋ ਗਈਆਂ। ਤੇ ਇਹ ਕਿੰਨੇ ਟਾਈਮ ਦੀ ਹੋਗੀ ਬਈ ਬੂਰੀ?
ਹਾਂ, ਚੌਥੇ ਨੰਬਰ ਤੋਂ ਸਟਾਰਟ। ਇਹ ਵੀ ਸਾਲ ਦੀ ਕੱਟੀ ਵੀਰੇ, ਸਾਲ ਦੀ ਬਸ 13 ਮਹੀਨੇ ਰੱਖ ਲਾ।
ਅੱਛਾ, ਬਸ ਸਾਲ ਦੀ ਹੈ,
ਇਹ ਦੋਵੇਂ ਇੱਕ ਉਮਰ ਦੇ ਗਏ ਆ।
ਠੀਕ ਹੈ। ਅੱਛਾ, ਦੋਵੇਂ ਠੀਕ ਹੈ, ਸੇਮ ਜੀ ਉਮਰ ਦੀਆਂ ਦੋ ਕੱਟੀਆਂ ਇਹ ਹੋਣਗੀਆਂ, ਠੀਕ ਹੈ।
ਹਾਂ, ਦੋਵੇਂ ਬਸ ਇੱਕ ਉਮਰ ਦੇ ਗਏ ਵੀਰੇ, 13 ਮਹੀਨੇ ਰੱਖ ਲਾ, ਸਾਲ ਰੱਖ ਲਾ ਬਸ। ਹਾਂ, ਥਾਂ ਝੋਲੀ ਉੱਪਰ ਉੱਪਰ ਲੈ।
ਥਣ, ਹਾਂ, ਥਣ ਵਧੀਆ ਚਾਰ ਹੋਣਗੇ।
ਹਾਂ, ਕੋਈ ਉਹੀ ਗੱਲ ਆ।
ਖੋਲ ਲਿਆ ਇਹਨੂੰ ਵੀ, ਕਢਾ ਦੇ ਗੇੜਾ ਇਹਦਾ ਵੀ। ਦੋਸਤੋ ਇਹ ਮੰਨ ਕੇ ਚੱਲੋ ਵੀ ਚੌਥੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ, ਬੂਰੀ, 1 ਸਾਲ 13 ਮਹੀਨੇ ਇੱਥੇ ਕਿਤੇ ਉਮਰ ਹੋਣੀ ਹੈ। ਸਿੰਗ ਦੋਸਤੋ ਇਸ ਕੱਟੀ ਨੇ ਵੀ ਗੋਲਾਈ ਦੇ ਵਿੱਚ ਕਰ ਲਏ ਆ, ਠੀਕ ਹੈ। ਤੇ ਕੱਦ ਕਾਠ ਵੀ ਸੋਹਣਾ ਇਸ ਕੱਟੀ ਦਾ। ਵੈਸੇ ਸੰਭੀ ਹੈ ਕੱਟੀ, ਇਹ ਰਾਜੀ ਹੈ, ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ। ਲੰਮੀ ਲੱਤ ਵਾਲੀ ਕੱਟੀ ਹੈ ਦੋਸਤੋ, ਚੰਗਾ ਕੱਦ ਕਾਠ ਕਰਨ ਵਾਲੀ, ਠੀਕ ਹੈ। ਤੇ ਬਾਕੀ ਫੇਸ ਦੀ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਤਕਰੀਬਨ ਦੋਸਤੋ ਚੌਥੇ ਨੰਬਰ ਵਾਲੀ ਕੱਟੀ ਹੈ। 1 ਸਾਲ ਦੇ ਘੇਰ ਦੇ ਵਿੱਚ ਤੁਸੀਂ ਉਮਰ ਦਾ ਅੰਦਾਜ਼ਾ ਰੱਖੋ, ਤੇ ਥਣ ਵਧੀਆ ਚਾਰ ਨਿਖੜਵੇ ਹੋਣਗੇ ਦੋਸਤੋ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨਾਲ ਹੀ ਇੱਧਰਲੇ ਪਾਸੇ ਦੋਸਤੋ ਇਹ ਪੰਜਵੇਂ ਨੰਬਰ ਵਾਲੀ ਕੱਟੀ ਹੈ, ਇਹ ਵੀ ਤਕਰੀਬਨ 1 ਸਾਲ ਦੇ ਘੇਰ ਦੇ ਵਿੱਚ ਉਮਰ ਹੈ।
ਹਾਂ, ਲੈ ਚਿੱਟੀ ਸਪੈਚ ਚਿੱਟੀ ਜਮਾਂ ਕਮਰ ਜੀ ਤੇ ਥਾਣ ਦੇ ਲੈ ਹੁਣੇ ਕਰਮ ਵਾਲੀ ਦੇ।
ਥਣ, ਹਾਂ, ਥਣ ਦੋਸਤੋ ਇਸ ਕੱਟੀ ਦੇ ਵੀ ਵਧੀਆ ਚਾਰ ਹੋਣਗੇ।
ਹਾਂ,
ਲੈ ਆ ਬਈ, ਇਹ ਵੀ ਤੋਰ ਦੇ ਮਾੜੀ ਜੀ।
ਮੱਥੇ ਦੇ ਬੱਲ ਅਮਰ ਜੀ ਥੋੜਾ ਜਿਹਾ, ਤੇ ਕੱਟੀ ਕਿਤੇ ਕਮਾਲ ਦੀ ਤਿਆਰ ਹੋਣ ਵਾਲੀ ਕੱਟੀ ਹੈ।
ਅੱਛਾ, ਹੂੰ ਹੂੰ ਹਾਂ, ਕੱਟੀ ਦੋਸਤੋ, ਹਾਂ, ਰੰਗ ਸੋਹਣਾ, ਬਾਕੀ ਸਿੰਗ ਨੇੜਿਓਂ ਗੋਲ ਕਰੀ ਜਾਂਦੀ ਹੈ ਇਹ ਵੀ, ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਹੈ। ਸੰਭੀ ਹੈ ਕੱਟੀ, ਇਹ ਵੀ ਸੋਹਣੀ ਹੈ। ਗਾਹਾਂ ਸੰਭ ਗਈ ਝੋਟੀ ਚੰਗੀ ਤਿਆਰ ਹੋ ਜਾਣੀ ਹੈ, ਤੇ ਉਮਰੋਂ ਇਹ ਵੀ ਦੋਸਤੋ 1 ਸਾਲ ਹੈ। ਬਸ ਠੀਕ ਹੈ ਬਾਈ, ਮੋੜ ਲਿਆ। ਸਿੰਗ ਗੋਲ ਕਰੀ ਆਉਂਦੀ ਹੈ ਜੀ, ਠੀਕ ਹੈ। ਫੇਸ ਦੀ ਬਿਊਟੀ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਰੰਗ ਇਸ ਕੱਟੀ ਦਾ ਵੀ ਸੋਹਣਾ ਦੋਸਤੋ। ਇਹ ਪੰਜਵੇਂ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ। ਥਣ ਵਧੀਆ ਚਾਰ ਨਿਖੜਵੇ ਹੋਣਗੇ, ਤੇ ਰੇਟ ਇਸ ਕੱਟੀ ਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹਨਾਂ ਤੋਂ ਇਲਾਵਾ ਦੋ ਨਗ ਇੱਧਰਲੇ ਪਾਸੇ ਐਂਡ ਵਾਲੇ ਵੱਡੇ ਆ, ਹਨਾ?
ਹਾਂ, ਵੱਡੇ ਆ ਗਏ।
ਕਿੰਨੇ ਟਾਈਮ ਦੇ ਹੋਊਗੇ ਉਰਲੀ ਬੂਰੀ?
ਇਹ ਬਈ 1.5 ਸਾਲ ਤੋਂ ਉੱਪਰ ਹੀ ਆ, ਉਹ 20 ਮਹੀਨੇ ਦੀ ਕੱਟੀ ਹੋਊਗੀ।
ਹਾਂ, ਖੀਰੀਆਂ ਹੀ ਹੋਣਗੀਆਂ ਅਜੇ ਤਾਂ, ਖੀਰੀਆਂ ਹੋਣਗੀਆਂ, ਠੀਕ ਹੈ, ਠੀਕ ਹੈ।
20 ਬਸ 20 ਮਹੀਨੇ ਦੀ ਹੈ। ਮੂੰਹੋਂ ਖੀਰੀਆਂ ਵੀਰੇ, ਦੋਨੋਂ ਮੂੰਹੋਂ ਖੀਰੀਆਂ, ਫੁੱਲ ਗਾਰੰਟੀ ਆਪਾਂ ਨੇ।
ਲਿਆ ਖਾਂ ਖੋਲ ਕੇ ਇਹਨੂੰ।
ਹਾਂ
ਸਿੰਗ ਦੋਸਤੋ ਇਸ ਝੋਟੀ ਦੇ ਵੀ ਬਿਲਕੁਲ ਨੇੜਿਓਂ ਗੋਲ ਕੀਤੇ ਹੋਏ ਆ, ਕੱਦ ਕਾਠ ਸੋਹਣਾ, ਤੇ ਜਦੋਂ ਇਹ ਥੋੜੀ ਸਰੀਰ ਦੇ ਵਿੱਚ ਭਰ ਗਈ ਝੋਟੀ, ਇਹ ਵੀ ਬਹੁਤ ਸੋਹਣੀ ਬਣ ਜਾਣੀ ਹੈ।
ਹਾਂ, ਇਹ ਵੀ ਉਮਰ ਇੱਕੋ ਜਿਹੀ ਦੋਵਾਂ ਜਾਣੀ। ਹਾਂ
ਰੰਗ ਸਾਰੀਆਂ ਝੋਟੀਆਂ ਦੇ ਦੋਸਤੋ ਸੋਹਣੇ ਹੋਣਗੇ, ਸਾਫ ਸੁਥਰੇ ਹੋਣਗੇ।
ਹਾਂ,
ਤੇ ਸਿੰਗ ਦੋਸਤੋ ਬਿਲਕੁਲ ਆ ਚੈੱਕ ਕਰ ਸਕਦੇ ਹੋ ਜੀ, ਨੇੜਿਓਂ ਗੋਲ ਕੀਤਾ ਹੋਇਆ ਸਿੰਗ।
ਠੀਕ ਹੈ, ਤੇ ਕੱਦ ਕਾਠ ਵੀ ਸੋਹਣਾ।
ਤੇ ਲਿਆ ਦੇ ਇੱਧਰ ਥੋੜੀ ਜਿਹੀ।
ਬਸ ਠੀਕ ਹੈ ਬਾਈ। ਲੈ ਚੱਲ, ਲੈ ਚੱਲ ਉੱਥੇ।
ਹਾਂ।
ਥਣ ਦੋਸਤੋ ਦਿਖਾ ਦਿੰਦਾ ਤੁਹਾਨੂੰ, ਥਣ ਵਧੀਆ ਝੋਟੀ ਨੂੰ ਹੋਣਗੇ। ਵੈਸੇ ਵੀਰ ਹੋਣੀ ਆਪ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ। ਇਹ 6ਵੇਂ ਨੰਬਰ ਵਾਲੀ ਝੋਟੀ ਤੁਹਾਨੂੰ ਦੋਸਤੋ ਦਿਖਾ ਰਿਹਾ ਜੀ।
ਨਹੀਂ।
ਠੀਕ ਹੈ, ਇਹ ਆ ਲਓ ਦੋਸਤੋ, ਥਣ ਦੇਖ ਸਕਦੇ ਹੋ ਵਧੀਆ, ਚਾਰ ਨਿਖੜਵੇ ਹੋਣਗੇ ਜੀ।
ਹਾਂ। ਕੋਈ ਉਹੀ ਗੱਲ, ਕੱਦ ਕਾਰ ਬਹੁਤ ਅਮਰ ਜੀ, ਲੱਤ ਲੰਮੀ ਲੱਤ ਦੀ ਕੱਟੀ ਹੈ।
ਹਾਂ, ਕੱਦ ਕਾਠ ਕਰਨ ਵਾਲੀ ਕੱਟੀ ਆ ਦੋਸਤੋ ਇਹ। ਇਹ ਤੁਹਾਨੂੰ ਤਕਰੀਬਨ 6ਵੇਂ ਨੰਬਰ ਵਾਲੀ ਦਿਖਾਤੀ ਆ ਤੇ ਠੀਕ ਹੈ।
ਮੂੰਹੋਂ ਖੀਰੀਆਂ ਗਾਰੰਟੀ ਫੁੱਲ ਆਪਣੀ। ਹਾਂ।
ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਫੋਨ ਰੇਟ ਵੀਰੇ।
ਇੱਕ ਐਂਡ ਵਾਲੀ ਝੋਟੀ ਤੁਹਾਨੂੰ ਦਿਖਾਉਣਾ।
ਫਿਰ ਜਮਾਂ ਐਂਡ ਤੇ ਗਹਿਣਾ।
ਹਾਂ, ਇਹ ਤੁਹਾਨੂੰ ਦੋਸਤੋ ਸਾਰਿਆਂ ਨੂੰ ਪਸੰਦ ਆਊਗੀ।
ਹਾਂ।
ਕਰਮ ਵਾਲੀ ਬੜੀ ਸਾਂਭੀ ਚੰਗੀ ਹੈ।
ਇਹ ਤਾਂ ਫਿਰ ਆਪਾਂ ਨੂੰ ਕਿਹੜੇ ਐ ਸ਼ੌਂਕੀ ਬੰਦਾ ਚਾਹੁਣ ਵਾਲੇ ਫੋਨ ਲਾਵੇ ਅਮਰਜੀਤ।
ਹਾਂ, ਸਿੰਗ ਸੁੰਗ ਵੀ ਗੋਲ
ਕਿਉਂਕਿ ਇਹਦਾ ਰੇਟ ਆਪਾਂ ਹੁਣ ਵੀ ਰੇਟ ਥੋੜਾ ਦੱਸ ਦੇ, ਰੇਟ ਤਾਂ ਉੱਚਾ ਹੀ ਹੋਊਗਾ।
ਹੂੰ ਹੂੰ
ਤੇ ਪਰ ਇਹ ਕਰਮ ਵਾਲੇ ਕੱਟੇ ਉਹੀ ਫੋਨ ਲਾਵੇ ਆਪਾਂ ਨੂੰ ਜਿਹੜਾ ਵੀ ਫੁੱਲ ਚਾਹਵਾਨ ਹੋਵੇ ਲੈਣ ਵਾਲਾ।
ਠੀਕ ਹੈ।
ਆ ਲੈ ਪਿੱਠ ਪੂਰਾ ਚੈੱਕ ਕਰ, ਕਰਮ ਵਾਲੀ ਥਣ ਚੈੱਕ ਕਰ।
ਹਾਂ।
ਕਿਸੇ ਪਾਸੋਂ ਘਾਟ ਨਹੀਂ
ਵੀ ਮਾੜੀ ਜੀ। ਇਹ ਥੋੜੀ ਜੀ ਬਾਈ ਕਹਿੰਦਾ ਵੀ ਉੱਚੇ ਭਾਅ ਦੀ ਝੋਟੀ ਆ। ਠੀਕ ਹੈ ਜੀ, ਇਹ ਸ਼ੌਂਕੀ ਵੀਰ ਹੀ ਫੋਨ ਲਾਵੇ ਤੇ ਬਾਕੀ
ਆਹ ਸਵਾਦ ਲੈਣ ਵਾਲਾ ਫੋਨ ਨਾ ਲਾਵੇ ਐਵੇਂ ਆਪਾਂ, ਕਿਉਂਕਿ ਵੀ ਇਹ ਕੱਟੀ ਝੋਟੀ ਦੁਬਾਰੇ ਆਪਾਂ ਥੋੜਾ ਪਹਿਲੀ ਰੇਟ ਉੱਚਾ ਇਹਦਾ।
ਠੀਕ ਹੈ।
ਤੇ ਸ਼ੌਂਕੀ ਬੰਦਾ ਹੀ ਆਪਾਂ।
20 ਮਹੀਨਿਆਂ ਦੀ ਹੈ ਇਹ?
ਹਾਂ, 20 ਮਹੀਨਿਆਂ ਦੀ ਕੱਟੀ।
20 ਮਹੀਨੇ ਉਮਰ ਤੇ ਬਾਕੀ ਦੋਸਤੋ ਖੜਨੀ ਖੁੜਨੀ ਤੁਸੀਂ ਝੋਟੀ ਦੀ ਚੈੱਕ ਕਰ ਸਕਦੇ ਹੋ।
ਹਿਰਨੀ ਵਰਗੀ ਚਾਲ ਆ ਕੱਟੀ ਦੀ।
ਠੀਕ ਹੈ ਜੀ, ਝੋਟੀ ਸੋਹਣੀ ਹੈ।
ਆ ਦੇਖ ਇੱਥੇ ਹੁਣ ਵੇਖ ਅਮਰ ਜੀ।
ਹਾਂ, ਬਾਕੀ ਸੰਵੀ ਹੈ, ਰਾਜੀ ਹੈ, ਦੰਦੋਂ ਖੀਰੀ ਹੋਊਗੀ ਦੋਸਤੋ ਇਹ।
ਹਾਂ।
ਤੇ ਰੇਟ ਬਾਈ ਕਹਿੰਦਾ ਵੀ ਥੋੜਾ ਜਿਹਾ ਉੱਚਾ ਹੀ ਹੈ, ਉੱਚੇ ਭਾਅ ਦੀ ਹੈ ਇਹ ਝੋਟੀ। ਠੀਕ ਹੈ ਜੀ, ਤੇ ਬਾਕੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਤਸੱਲੀ ਕਰ ਲਓ। ਬਾਕੀ ਪੁੜੇ ਪਾੜੇ ਦੇਖੋ, ਬਿਲਕੁਲ ਚੱਕਮਿਆਂ ਦੀ ਹੋਊਗੀ। ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ। ਐਂਡ ਵਾਲੀ ਝੋਟੀ ਇਹ ਤੁਹਾਨੂੰ ਦਿਖਾਈ ਹੈ ਜੀ। ਬਾਕੀ ਇਧਰਲੇ ਜਿਹੜੇ ਨਗ ਤੁਹਾਨੂੰ ਦਿਖਾਏ, ਇਹਨਾਂ ਦਾ ਰੇਟ ਬਿਲਕੁਲ ਹੀ ਜਾਇਜ਼ ਹੋਊਗਾ ਬਾਈ ਕਹਿੰਦਾ। ਠੀਕ ਹੈ, ਤੇ ਕੋਈ ਵੀ ਨਗ ਪਸੰਦ ਆਵੇ ਇਹਨਾਂ ਦੇ ਵਿੱਚੋਂ, ਬਾਕੀ ਤਸੱਲੀ ਕਰ ਲਿਓ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ।